ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ?
ਮੈਂ ਸਰਬਜੀਤ ਕੌਰ ਸ਼ਿਮਲਾਪੁਰੀ, ਵਾਰਡ ਨੰਬਰ 37। ਵੀਰੇ ਸਤਿ ਸ਼੍ਰੀ ਅਕਾਲ। ਮੈਂ ਤਾਂ ਵਿਕਾਸ ਦੇ ਨਾਂ ਤੇ ਵੋਟ ਮੰਗਣ ਗਲੀ ਗਲੀ, ਘਰ ਘਰ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ। ਤੁਹਾਡੇ ਸਾਹਮਣੇ ਮੂੰਹ ਦੋ ਬੋਲਦੀ ਤਸਵੀਰ ਆ ਜੋ ਅਸੀਂ ਵਿਕਾਸ ਕੀਤਾ, ਚਾਹੇ ਪੀਣ ਵਾਸਤੇ ਸਾਫ਼ ਸੁਥਰਾ ਪਾਣੀ ਹੋਵੇ, ਟਿਊਬਵੈੱਲ ਲਗਾਏ ਹੋਣ, ਚਾਹੇ ਅਸੀਂ ਸੁਪਰ ਸੈਕਸ਼ਨ ਮਸ਼ੀਨ ਲਗਾ ਕੇ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਾਇਆ ਹੋਵੇ, ਚਾਹੇ ਅਸੀਂ ਪਾਰਕ ਬਣਾਏ ਹੋਣ, ਚਾਹੇ ਅਸੀਂ ਡਿਵੈਲਪਮੈਂਟ ਦੇ ਚਾਹੇ ਸੜਕਾਂ ਪੱਕੀਆਂ ਕਰਾਈਆਂ ਹੋਣ, ਮਹੱਲੇ ਪੱਕੇ ਕਰਾਏ। ਅਸੀਂ ਤਾਂ ਵਿਕਾਸ ਦੇ ਨਾਂ 'ਤੇ ਵੋਟ ਮੰਗ ਰਹੇ ਹਾਂ। ਇੱਕ ਪਾਸੇ ਵਿਕਾਸ 'ਤੇ ਵੋਟ ਮੰਗ ਰਹੇ ਹਾਂ, ਦੂਸਰੇ ਪਾਸੇ ਦਲ ਬਦਲੂ ਵੋਟ ਮੰਗ ਰਹੇ। ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਦੀ ਕੀ ਦੇਣ ਆ ਅਤੇ ਸਾਡੀ ਕੀ ਦੇਣ ਆ। ਮੈਂ ਵਾਰਡ ਵਿੱਚ ਤੁਹਾਡੇ ਦੁੱਖ ਸੁੱਖ, ਤੁਹਾਡੇ ਵਾਰਡ ਦੀ ਡਿਵੈਲਪਮੈਂਟ ਕੀਤੀ ਹੈ, ਤੁਹਾਡਾ ਧਿਆਨ ਰੱਖਦੇ ਆ, ਤੁਹਾਡੇ ਜੋ ਵੀ ਕੰਮ ਲਈ ਜਾਂਦੇ ਹੋ ਤੁਸੀਂ, ਤੁਹਾਡੀ ਸੇਵਾ ਵਿੱਚ ਹਾਜ਼ਰ ਰਹਿੰਦੇ ਆ। ਤੁਸੀਂ ਉਹਨਾਂ ਨੂੰ ਇੱਕ ਇੱਕ ਵੋਟ congress party ਦੇ ਪੰਜੇ 'ਤੇ ਮੋਹਰਾਂ ਲਾ ਕੇ ਤੁਸੀਂ ਉਹਨਾਂ ਨੂੰ ਕਾਮਯਾਬ ਬਣਾਉਣਾ, ਜੋ ਤੁਹਾਡੇ ਵਿਕਾਸ ਦੀ ਹਰ ਵੇਲੇ ਸਮੱਸਿਆ ਦਾ ਬੇਸਿਕ ਸਹੂਲਤਾਂ ਤੁਹਾਨੂੰ ਲਿਆ ਕੇ ਦਿੰਦੇ ਆ।
ਮੈਂ ਧੰਨਵਾਦ ਕਰਦਾ ਸਾਡੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਪਹਿਲਾਂ ਦੋ ਵਾਰੀ ਮੇਰੀ ਧਰਮ ਪਤਨੀ ਨੂੰ ਟਿਕਟ ਦੇ ਕੇ ਨਿਵਾਜਿਆ ਔਰ ਦੂਜੀ ਵਾਰੀ congress party ਨੇ ਡਿਪਟੀ ਮੇਅਰ ਬਣਾ ਕੇ ਬਹੁਤ ਵੱਡਾ ਮਾਣ ਸਤਿਕਾਰ ਸ਼ਿਮਲਾਪੁਰੀ ਇਲਾਕੇ ਨੂੰ ਦਿੱਤਾ ਹੈ। ਔਰ ਡਿਪਟੀ ਮੇਅਰ ਹੋਣ ਦੇ ਨਾਤੇ ਜੋ ਵਿਕਾਸ ਦੇ ਕੰਮ ਕੀਤੇ ਨੇ, ਉਹ ਮੂੰਹ ਬੋਲਦੀ ਤਸਵੀਰ ਆ। ਔਰ ਜਿਹੜੀਆਂ ਸੜਕਾਂ, ਤੁਹਾਨੂੰ ਕਿਹੜੀ ਕਿਹੜੀ ਸੜਕ ਗਿਣਾਵਾਂ, ਔਰ ਪਾਰਕ ਔਰ ਸ਼ਮਸ਼ਾਨ ਘਾਟ ਔਰ ਸਕੂਲ ਨੂੰ ਗ੍ਰਾਂਟਾਂ, ਔਰ ਮੇਰਾ ਜਿਹੜਾ ਇਲਾਕਾ ਤਾਂ ਚਲੋ ਮੈਂ ਬਣਾਉਣਾ ਹੀ ਸੀਗਾ, ਜਿੱਥੇ ਮੈਂ ਹੋਰ ਪੂਰੇ ਆਪਣੇ ਹਲਕਾ ਦੱਖਣੀ 'ਚ ਵਿਕਾਸ ਕੀਤੇ ਨੇ, ਉਹ ਸਾਰੇ ਇੱਕ ਇੱਕ ਕਰਕੇ ਜਿਹੜੇ ਮੈਂ ਪੇਪਰ ਦਿੱਤੇ ਹੋਏ ਨੇ, ਉਹ ਲੋਕ ਪੜ੍ਹ ਰਹੇ ਨੇ। ਔਰ ਮੈਂ ਕਈ ਵਾਰੀ ਵਿਰੋਧੀਆਂ ਨੂੰ ਚੈਲੰਜ ਵੀ ਕੀਤਾ ਵੀ ਜੇ ਇਹ 'ਚ ਕੋਈ ਸ਼ੱਕ ਤੁਹਾਨੂੰ ਨਜ਼ਰ ਆਉਂਦੀ ਆ ਤਾਂ ਤੁਸੀਂ ਜਿੱਥੇ ਮਰਜ਼ੀ ਖੁੱਲ੍ਹੀ ਜਗ੍ਹਾ ਡਿਬੇਟ ਕਰ ਲਓ, ਅਤੇ ਮੇਰੇ ਕੋਲ ਸਬੂਤ ਨੇ ਜਿਹੜੇ ਮੈਂ ਕੰਮ ਕੀਤੇ ਨੇ, ਚਾਹੇ ਡਾਬੇ ਪਿੰਡ ਦੇ ਵਿੱਚ ਇੱਕ ਸਟੇਡੀਅਮ, ਇੱਕ ਕਮਿਊਨਿਟੀ ਸੈਂਟਰ, ਇੱਕ ਪਾਰਕ, ਇੱਕ ਸਿਟੀਜ਼ਨ ਹੋਮ ਜਿਹੜਾ ਬਣ ਕੇ ਤਿਆਰ ਹੋ ਰਿਹਾ, ਉਹ ਮੈਂ ਲੈ ਕੇ ਆਇਆ। ਔਰ ਦੂਸਰਾ ਲਹਾਰੇ ਪਿੰਡ 'ਚ ਇੱਕ ਮੈਂ ਟੋਭਾ ਸੀਗਾ, ਉਹਨੂੰ ਭਰ ਕੇ ਉੱਥੇ ਪਾਰਕ ਬਣਾਇਆ, ਉੱਥੇ ਅੱਜ ਲੋਕ ਬੱਚੇ ਖੇਡਦੇ ਨੇ, ਸੈਰ ਕਰਦੇ ਨੇ। ਉਹਦੇ ਨਾਲ ਸ਼ਮਸ਼ਾਨ ਘਾਟ ਆ, ਉਹਦੇ ਲਈ 26 ਲੱਖ ਰੁਪਇਆ ਲੈ ਕੇ ਆਇਆ, ਉਹਦੇ ਸ਼ੈੱਡ ਬਦਲੇ ਨੇ, ਉਹਦੀਆਂ ਜਿਹੜੀਆਂ ਨੀਵਾਂ ਸੀਗਾ ਉਹਨੂੰ ਉੱਚਾ ਕੀਤਾ, ਫਰਸ਼ ਵਧੀਆ ਲਾਏ ਨੇ ਲੋਕਾਂ ਦੇ ਬੈਠਣ ਦੇ ਲਈ, ਤਾਂ ਕਿ ਲੋਕਾਂ ਨੂੰ ਦੂਰ ਜਾਣਾ ਪੈਂਦਾ ਸੀਗਾ ਔਰ ਇੱਥੇ ਲਹਾਰੇ ਨੇੜੇ ਲੋਕਾਂ ਨੂੰ ਸਮੱਸਿਆ ਦੂਰ ਸਮੱਸਿਆ ਆਉਂਦੀ ਸੀਗੀ, ਉਹ ਨੇੜੇ ਜਿਹੜਾ ਉਹਨੂੰ ਸੁਵਿਧਾ ਮਿਲ ਗਈ ਹੈ। ਔਰ ਹੋਰ ਵੀ ਜਿਹੜੀਆਂ ਸੜਕਾਂ, ਚਾਹੇ ਗਿੱਲ ਰੋਡ ਹੋਵੇ, ਗਿੱਲ ਰੋਡ ਵਿਸ਼ਵਕਰਮਾ ਚੌਂਕ ਤੋਂ ਲੈ ਕੇ ਗਿੱਲਾ ਨਹਿਰ ਤੱਕ ਪਹਿਲਾਂ ਮੈਂ ਉੱਥੇ ਜਿਹੜਾ ਵਾਟਰ ਸਪਲਾਈ ਤੇ ਸੀਵਰ ਜਿਹੜਾ ਉੱਥੇ ਪਵਾਇਆ, ਜੋ ਪਾਣੀ ਖੜ੍ਹ ਜਾਂਦਾ ਸੀਗਾ ਬਰਸਾਤ ਵੇਲੇ, ਉਹਨੂੰ ਕੱਢਣ ਲਈ ਉੱਥੇ ਬਰਸਾਤੀ ਨਾਲਾ ਪਵਾਇਆ ਗਿੱਲਾਂ ਐਂਡ ਪੁਆਇੰਟ ਤੱਕ। ਉਸ ਤੋਂ ਬਾਅਦ ਸੜਕ ਦਾ ਡਿਜ਼ਾਈਨ ਕਰਾਇਆ। ਇੱਕ ਪਹਿਲੀ ਸੜਕ ਆ ਲੁਧਿਆਣੇ 'ਚ ਜਿਹੜੀ ਮਾਡਲ ਸੜਕ ਬਣੀ ਆ, ਜਿਹੜੀ ਲੁਧਿਆਣੇ 'ਚ ਕੋਈ ਸੜਕ ਐਸੀ ਨਹੀਂ ਬਣੀ ਜਿਹਦੇ ਚੌਂਕ ਸਾਰੇ ਸੀਮਿੰਟ ਦੇ ਬਣਾਏ ਔਰ ਗਿੱਲਾ ਪੁਲ ਤੱਕ ਲੁੱਕ ਦੀ ਬਣਾਇਆ ਔਰ ਗਿੱਲ ਉਹ ਤੋਂ ਅੱਗੇ ਜਾ ਕੇ ਜੋ ਕਾਲਜ ਆ GNA ਉਹਨੂੰ ਬਜਰੀ ਸੀਮਿੰਟ ਦੀ ਬਣਾ ਕੇ ਪਬਲਿਕ ਦੇ ਹਵਾਲੇ ਕੀਤਾ। ਚਾਹੇ ਗਿੱਲਾਂ ਵਾਲੀ ਨਹਿਰ ਤੋਂ ਲਹਾਰਾ ਪਿੰਡ ਹੋਵੇ, ਲਹਾਰੇ ਪਿੰਡ ਤੋਂ ਲਹਾਰੇ ਦੀ ਫਿਰਨੀ ਹੋਵੇ, ਲਹਾਰੇ ਫਿਰਨੀ ਤੋਂ ਡਾਬਾ ਪਿੰਡ ਹੋਵੇ, ਡਾਬੇ ਪਿੰਡ ਤੋਂ ਡਾਬੇ ਪਿੰਡ ਦੀ ਫਿਰਨੀ ਹੋਵੇ, ਡਾਬੇ ਪਿੰਡ ਤੋਂ ਗਿਆਸਪੁਰਾ ਪਿੰਡ ਹੋਵੇ, ਗਿਆਸਪੁਰੇ ਦੀ ਫਿਰਨੀ ਹੋਵੇ ਔਰ ਗਿਆਸਪੁਰੇ ਤੋਂ ਲੈ ਕੇ ਪਿੱਪਲ ਚੌਂਕ ਹੋਵੇ, ਪਿੱਪਲ ਚੌਂਕ ਤੋਂ ਲੈ ਕੇ ਲਹਾਰਾ ਪਿੰਡ ਹੋਵੇ, ਪਿੱਪਲ ਚੌਂਕ ਤੋਂ ਲੈ ਕੇ ਈਸਟਮੈਨ ਚੌਂਕ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਕੰਗਣਵਾਲ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਜਸਪਾਲ ਮਾਂਗਰ ਤੱਕ, ਈਸਟਮੈਨ ਚੌਂਕ ਤੋਂ ਲੈ ਕੇ ਸਵਾਨੀ ਮੋਟਰ ਤੱਕ ਔਰ ਪ੍ਰਤਾਪ ਚੌਂਕ ਤੋਂ ਲੈ ਕੇ ਜੋ ਸੰਤ ਰਾਮ ਸਿਟੀ ਦਾ ਕਾਰਖਾਨਾ ਉੱਥੋਂ ਤੱਕ ਔਰ ਜੋ ਸਾਡਾ ਕਾਰਪੋਰੇਸ਼ਨ ਦਾ ਦਫ਼ਤਰ ਆ ਸੀ ਜ਼ੋਨ ਦਾ, ਉਹਦੀ ਬੈਕ ਸਾਈਡ ਸੜਕ ਜਿਹੜੀ ਆ ਭੋਗਲ ਕੁਲਾਰ ਇੰਡਸਟਰੀ ਤੱਕ ਔਰ ਹੋਰ ਵੀ ਜਿਹੜੀਆਂ ਮੰਡੀ ਵਾਲੀ ਸੜਕ ਜਿਹੜੀ ਦਾਣਾ ਮੰਡੀ ਦੀ ਆ ਉਹ ਔਰ ਹੋਰ ਸਾਰੇ ਵਿਕਾਸ ਦੇ ਜਿਹੜੇ ਕੰਮ ਅਸੀਂ ਕੀਤੇ ਨੇ ਉਹ ਸਾਰੇ ਲੋਕਾਂ ਅੱਗੇ ਇੱਕ ਇੱਕ ਕਰਕੇ ਅਸੀਂ ਆਪਣਾ ਪੈਪਲੇਟ ਬਣਾਇਆ, ਉਹ ਅਸੀਂ ਵੰਡ ਦੇ ਰਹੇ ਹਾਂ ਘਰ ਘਰ ਜਾ ਕੇ। ਔਰ ਵਿਰੋਧੀਆਂ ਨੂੰ ਪੁੱਛਣਾ ਕਿ ਉਹ ਵੀ ਇੱਕ ਕੰਮ ਗਿਣਾ ਦੇਣ ਜਿਹੜਾ 2.5 ਸਾਲ ਸਰਕਾਰ ਨੂੰ ਬਣੀ ਹੋਏ ਨੇ, ਕਿ ਇੱਕ ਵੀ ਕੰਮ ਉਹਨਾਂ ਨੇ ਕੀਤਾ ਹੋਵੇ ਕੋਈ ਇਲਾਕੇ ਦੇ ਵਿੱਚ।
ਇੱਕ ਸਵਾਲ ਸੀਗਾ,
ਜਿਹੜੇ ਮੇਰੇ ਕਰਾਏ ਹੋਏ ਕੰਮ ਨੇ ਉਹਨਾਂ ਦੇ ਜਾ ਕੇ ਪੱਥਰ ਲਾਈ ਜਾਂਦੇ ਨੇ ਜਾ ਕੇ।
ਇੱਕ congress ਨੂੰ ਹੀ ਛੱਡ ਕੇ ਜਿਹੜੇ aam aadmi party 'ਚ ਸ਼ਾਮਿਲ ਹੋਏ ਸੀਗੇ, ਉਹਨਾਂ ਨੂੰ ਹੀ ਆਪ ਨੇ ਟਿਕਟ ਦਿੱਤੀ ਹੈਗੀ ਹੈ।
ਇਸ ਕਰਕੇ
ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਕੋਲ ਇਸ ਤਰ੍ਹਾਂ ਦੇ ਕੈਂਡੀਡੇਟ ਨਹੀਂ ਸੀਗੇ ਜਿਹੜੇ ਇਹਨਾਂ ਨੂੰ ਬੁਲਾ ਬੁਲਾ ਕੇ ਟਿਕਟ ਦਿੱਤੀ ਗਈ ਹੈ?
ਤੁਸੀਂ ਦੇਖਿਆ ਜਿੰਨੇ congress ਚੋਂ ਗਏ ਨੇ ਬੰਦੇ, ਜਾਂ ਇਹਨਾਂ ਕੋਲ ਬੰਦੇ ਨਹੀਂ ਹੈਗੇ, ਇਹਨਾਂ ਕੋਲ ਕੇਡਰ ਨਹੀਂ ਹੈਗਾ। congress party ਇੱਕ ਐਸੀ ਪਾਰਟੀ ਆ ਜਿਹਨੇ ਦੇਸ਼ ਨੂੰ ਖੜ੍ਹਾ ਕੀਤਾ ਔਰ ਜਿਹਨੇ ਆਜ਼ਾਦ ਹੋਣ ਤੋਂ ਬਾਅਦ ਬਾਗਡੋਰ ਮਿਲੀ ਹੈ ਦੇਸ਼ ਚਲਾਉਣ ਦੀ। ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਦਾ, ਜੋ congress ਕਹਿੰਦੀ ਆ ਕਰਕੇ ਦਿਖਾਉਂਦੀ ਆ। ਇਸ ਕਰਕੇ ਉਹਨਾਂ ਕੋਲ ਬੰਦੇ ਨਹੀਂ ਹੈਗੇ। ਆਹ ਤੁਹਾਡੇ ਸਾਹਮਣੇ ਰਿਜ਼ਲਟ ਆਉਣਾ ਔਰ ਕਿੰਨੀਆਂ ਵੋਟਾਂ ਜਿਹੜੀਆਂ ਪੈਣੀਆਂ ਨੇ ਤੁਹਾਨੂੰ ਪਤਾ ਲੱਗ ਜਾਊਗਾ ਜਿਹੜਾ ਜਦੋਂ ਰਿਜ਼ਲਟ ਆਉਣਾ ਵੀ ਕਿੰਨੇ ਕੁ ਪਾਣੀ 'ਚ ਨੇ ਜਿਹੜੇ, ਕਿਹੜਾ ਉਹਨੇ ਕੰਮ ਕਰਾਇਆ, ਕੀ ਲੋਕਾਂ ਕੋਲ ਰਿਪੋਰਟ ਕਾਰਡ ਲੈ ਕੇ ਜਾਣਾ ਆਪਣਾ ਦੱਸਣ ਜਾ ਕੇ ਵੀ ਆਹ ਕੰਮ ਕਰਾਇਆ ਸੀ, ਇੱਕ ਵੀ ਕੰਮ ਨਹੀਂ ਕਰਾਇਆ ਉਹਨਾਂ ਨੇ ਜਿਹੜਾ ਹੈਗਾ ਹੁਣ ਤੱਕ। ਇਸ ਕਰਕੇ ਨਾ ਲੋਕਾਂ ਨੂੰ ਆਸ ਆ। ਲੋਕਾਂ ਨੂੰ ਕਹਿੰਦੇ ਸੀ ਅਸੀਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਵਾਂਗੇ ਮਹੀਨੇ ਦੇ ਵਿੱਚ, ਕਿਸੇ ਔਰਤ ਨੂੰ 1000 ਰੁਪਇਆ ਨਹੀਂ ਮਿਲਿਆ ਹੈਗਾ। 2.5 ਸਾਲ ਦਾ ਸਮਾਂ ਬੀਤ ਗਿਆ ਉਹਨਾਂ ਦੀ ਸਮਾਂ ਜਿਹੜਾ। ਕਹਿੰਦੇ ਸੀ ਅਸੀਂ 2500 ਪੈਨਸ਼ਨ ਕਰਾਂਗੇ, ਜਿਹੜੀ congress ਨੇ 1500 ਰੁਪਏ ਕੀਤੀ ਸੀਗੀ, ਅੱਜ 2.5 ਸਾਲ 'ਚ ਕੋਈ ਪੈਨਸ਼ਨ ਨਹੀਂ ਵਧਾਈ ਗਈ ਹੈਗੀ। ਕਹਿੰਦੇ ਸੀ ਅਸੀਂ ਗਰੀਬ ਲੋਕਾਂ ਦੇ ਸਹੂਲਤਾਂ ਦੇਵਾਂਗੇ, ਅੱਜ ਗਰੀਬ ਲੋਕਾਂ ਦੇ ਕਾਰਡ ਕੱਟੇ ਗਏ, ਉਹਨਾਂ ਔਰਤਾਂ ਦੇ ਕਾਰਡ ਕੱਟੇ ਗਏ ਜਿਨ੍ਹਾਂ ਦੇ ਸਿਰ ਤੇ ਸਾਈਂ ਨਹੀਂ ਹੈਗਾ। ਸਾਡੇ ਕੋਲ ਆ ਕੇ ਵਿਚਾਰੀਆਂ ਆਪਣਾ ਦੁੱਖ ਦੱਸਦੀਆਂ ਨੇ ਆ ਕੇ। ਜਿਹੜੇ congress ਸਰਕਾਰ ਵੇਲੇ ਕਾਰਡ ਲੋਕਾਂ ਦੇ ਗਰੀਬਾਂ ਦੇ ਬਣਾਏ ਸੀਗੇ, ਉਹ ਇਹਨਾਂ ਨੇ ਬੈਠ ਕੇ ਕੱਟ ਦਿੱਤੇ ਗਏ ਨੇ। ਕੋਈ ਸਰਵਾ ਨਹੀਂ ਹੋਇਆ, ਕੋਈ ਪੁੱਛ ਗਿੱਛ ਨਹੀਂ ਹੋਈ ਹੈਗੀ। ਇਸ ਕਰਕੇ ਲੋਕ ਤਰਾਹ ਤਰਾਹ ਕਰਦੇ ਨੇ। ਅੱਜ ਲੋਕ ਉਡੀਕ ਰਹੇ ਨੇ, ਅੱਜ ਸਰ ਚੋਣਾਂ ਕਰਾ ਲੈਣ ਇਹ ਪੰਜਾਬ ਦੀਆਂ, ਜੇ ਇੱਕ ਵੀ ਸੀਟ ਉਹਨੂੰ ਮਿਲ ਜਾਵੇ, ਲੱਭ ਜਾਵੇ। ਇਸ ਕਰਕੇ ਲੋਕ ਸਮਝ ਚੁੱਕੇ ਨੇ ਔਰ ਇਹ ਜਿਹੜੀ ਕਹਿਣੀ ਤੇ ਕਰਨੀ 'ਚ ਬੜਾ ਫਰਕ ਆ। ਇਸ ਕਰਕੇ ਲੋਕਾਂ ਦੇ ਅਸੀਂ ਕਚਹਿਰੀ ਜਾ ਰਹੇ ਹਾਂ। ਜੇਕਰ ਸਾਡਾ ਕੰਮ ਨਾ ਕਰਾਂਗੇ ਤਾਂ ਸਾਨੂੰ ਲੋਕ ਕਹਿੰਦੇ ਬੋਲਦੇ, ਜੇ ਸਾਡਾ ਕੰਮ ਬੋਲਦਾ, ਇਸ ਕੰਮ ਦੇ ਸਿਰ ਤੇ ਵੋਟ ਮੰਗ ਰਹੇ ਹਾਂ ਔਰ ਇਸ ਕਰਕੇ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਏ ਹੋ ਇੱਥੇ ਸਾਡਾ, ਕਿਉਂਕਿ ਮੀਡੀਆ ਥੰਮ ਹੁੰਦਾ, ਮੀਡੀਆ ਨੇ ਗੱਲ ਲੋਕਾਂ 'ਚ ਪਹੁੰਚਾਉਣੀ ਹੁੰਦੀ ਆ, ਜਿਹੜੀ ਸੱਚਾਈ ਦੱਸਣੀ ਹੁੰਦੀ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।